ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਕੱਟ ਪੀਸ, ਬਹੁਤ ਸੋਹਣੇ ਸੋਹਣੇ ਕੱਟ ਪੀਸ ਨੇ ਜੀ। ਤੇ ਆਪਣੇ ਜਿਹੜੇ ਮੇਰੇ ਵੀਵਰਸ ਨਵੇਂ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਸਾਰੀਆਂ ਮੇਰੀਆਂ ਭੈਣਾਂ, ਤੇ ਲਾਹਾ ਲਵੋ ਇਹਨਾਂ ਕੱਟ ਪੀਸਾਂ ਦਾ। ਬਹੁਤ ਸੋਹਣੇ ਕੱਟ ਪੀਸ ਨੇ, ਰਾਮ ਰਾਮ ਟੈਕਸ ਦੇ ਕੱਟ ਪੀਸ ਨੇਗੇ ਤੇ ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਆਏ ਹੋਏ ਨੇਗੇ। ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ ਤੇ ਜਿਹੜੀਆਂ ਮੇਰੀਆਂ ਭੈਣਾਂ ਔਡਰ ਕਰਦੀਆਂ ਨੇ, ਉਹ ਕ ਚਾਰ ਘੱਟ ਤੋਂ ਘੱਟ ਪੰਜ ਸੂਟਾਂ ਦੇ ਔਡਰ ਤੋਂ ਬਿਨਾਂ ਅਸੀਂ ਨਹੀਂ ਭੇਜਾਂਗੇ। ਇਸ ਕਰਕੇ ਪੰਜ ਸੂਟਾਂ ਦਾ ਔਡਰ ਹੀ ਕਰਿਆ ਕਰੋ ਤੇ ਬਾਕੀ ਇੱਕ ਘੰ ਵੀਡੀਓ ਦੇਖਣ ਤੋਂ ਬਾਅਦ ਘੰਟੇ ਦੇ ਵਿੱਚ ਹੀ ਕਰਿਆ ਕਰੋ, ਕਿਉਂਕਿ ਜਲਦੀ ਸੇਲ ਹੋ ਜਾਂਦੇ ਨੇ। ਹੁਣ ਮੇਰੀਆਂ ਭੈਣਾਂ ਪੇਕੇ ਪਿੰਡ ਛੁੱਟੀਆਂ ਕਰਕੇ ਆਈਆਂ ਹੁੰਦੀਆਂ ਨੇ, ਇਸ ਕਰਕੇ ਸ਼ੋਪ 'ਤੇ ਹੀ ਛੇਤੀ ਸੇਲ ਹੋ ਜਾਂਦੇ ਨੇ। ਬਹੁਤ ਸੋਹਣੇ ਰੰਗ ਡਿਜ਼ਾਈਨ ਤੁਹਾਡੇ ਲੈ ਕੇ ਆਏ ਆਂਗੇ ਜੀ। ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਤੱਕ ਸਾਰੀਆਂ ਵੀਡੀਓ ਆਪਣੀਆਂ ਪਹੁੰਚ ਸਕਣ। ਅਤੇ ਛੁੱਟੀਆਂ ਤੋਂ ਬਾਅਦ ਆਪਾਂ ਜ਼ਿਆਦਾ ਹੋਰ ਵੀ ਬਹੁਤ ਸੋਹਣੇ ਸਟੋਕ ਲੈ ਕੇ ਆਵਾਂਗੇ, ਕਿਉਂਕਿ ਹੁਣ ਕੱਟ ਪੀਸਾਂ ਦੇ ਕੁਛ ਛੁੱਟੀਆਂ ਕਰਕੇ ਅਸੀਂ ਚਲੇ ਗਏ ਸੀ, ਕੁਝ ਬੱਚਿਆਂ ਨੂੰ ਨਾਨਕੇ ਘਰ ਲੈ ਕੇ ਜਾਣਾ, ਇਸ ਕਰਕੇ ਸ਼ੋਪ 'ਤੇ ਥੋੜ੍ਹਾ ਜਿਹਾ ਕੰਮ ਸਾਤੋਂ ਘੱਟ ਹੋ ਰਿਹਾ ਸੀ। ਇਸ ਕਰਕੇ ਸਾਨੂੰ ਲਿਮਟਿਡ ਜਿਹਾ ਸਟੋਕ ਲੈ ਕੇ ਆਏ ਹਾਂ। ਅਤੇ ਇਸ ਕਰਕੇ ਵੀ ਵੀਡੀਓ, ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ ਆਪਾਂ ਨੂੰ ਵੀਡੀਓ ਸ਼ੂਟ ਕਰਨ ਦਾ, ਕਿਉਂਕਿ ਸ਼ੋਪ 'ਤੇ ਜ਼ਿਆਦਾ ਸ਼ੋਪ 'ਤੇ ਵੀ ਬਹੁਤ ਜ਼ਿਆਦਾ ਰਸ਼ ਹੁੰਦਾ ਹੈਗਾ। ਇਸ ਕਰਕੇ ਮੇਰੀਆਂ ਭੈਣਾਂ ਛੁੱਟੀਆਂ ਕਰਕੇ ਵੀ ਸ਼ ਦੁਕਾਨਾਂ ਦੇ ਵਿੱਚ ਜ਼ਿਆਦਾ ਬਹੁਤ ਭੀੜ ਹੋਈ ਵੀ ਹੈ। ਇਸ ਕਰਕੇ ਆਪਾਂ ਛੁੱਟੀਆਂ ਤੋਂ ਬਾਅਦ ਬਹੁਤ ਵਧੀਆ ਸਟੋਕ ਹੋਰ ਵੀ ਲੈ ਕੇ ਆਵਾਂਗੇ ਅਤੇ ਉਦੋਂ ਆਪਾਂ ਔਨਲਾਈਨ ਔਡਰ ਜ਼ਰੂਰ ਪਲੇਸ ਕਰਿਆ ਕਰਾਂਗੇ। ਇਸ ਕਰਕੇ ਮੇਰੀਆਂ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅਤੇ ਸਾਰੀਆਂ ਮੇਰੀਆਂ ਭੈਣਾਂ ਬਹੁਤ ਵੀਡੀਓ ਨੂੰ ਪਿਆਰ ਦਿੰਦੀਆਂ ਨੇ, ਧਿਆਨ ਦੇ ਨਾਲ ਦੇਖਦੀਆਂ ਨੇ। ਇਸ ਕਰਕੇ ਭੈਣੋ, ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਜਦੋਂ ਤੁਸੀਂ ਵੀਡੀਓ ਸਕਿੱਪ ਕਰ ਲੈਂਦੇ ਹੋ, ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਕੋਈ ਵੀ ਲਾਈਟ ਡਾਰਕ ਕਲਰ ਦਾ ਨਹੀਂ ਪਤਾ ਚੱਲਦਾ। ਇਸ ਕਰਕੇ ਵੀਡੀਓ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਧਿਆਨ ਦੇ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਤੇ ਤਾਂਹੀਓ ਭੈਣੇ ਅਸੀਂ ਤੁਹਾਡੀ ਮੇ ਸਾਡੀ ਮਿਹਨਤ ਨੂੰ ਜੇ ਤੁਸੀਂ ਵੀਡੀਓ ਦੇਖਦੇ ਹੋ, ਸਾਡੀ ਮਿਹਨਤ ਦਾ ਰਸ ਮਿਲਦਾ ਸਾਨੂੰ। ਇਸ ਕਰਕੇ ਅਸੀਂ ਤੁਹਾਡੇ ਲਈ ਮਿਹਨਤ ਕਰਦੇ ਨਵਾਂ ਨਵਾਂ ਸਟੋਕ ਲੈ ਕੇ ਆਉਂਦੇ ਆਂਗੇ। ਇਸ ਕਰਕੇ ਸਾਨੂੰ ਵੀਡੀਓ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਆਏ ਹੋਏ ਨੇ। ਥੋੜ੍ਹੇ ਜਿਹੇ ਕੱਟ ਪੀਸ ਸਾਨੂੰ ਪਿੱਛੋਂ ਬਹੁਤ ਸਟੋਕ ਘੱਟ ਮਿਲ ਰਿਹਾ ਹੈਗਾ ਅਤੇ ਉਹ ਕਹਿੰਦੇ ਵੀ ਬਾਅਦ ਦੇ ਵਿੱਚ ਜੁਲਾਈ ਦੇ ਵਿੱਚ ਜਾ ਕੇ ਲਾ ਲਓ, ਵੀ ਆਪਾਂ ਸਟੋਕ ਦੁਬਾਰਾ ਖੋਲ੍ਹ ਦੇਣਾ ਹੈਗਾ। ਇਸ ਕਰਕੇ ਉਦੋਂ ਵੀ ਤੁਸੀਂ ਫਾਇਦਾ ਉਠਾਇਓ। ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਪ੍ਰਿੰਟ ਡਿਜ਼ਾਈਨ ਨੇ ਇਹਨਾਂ ਦੇ ਨਾਲ। ਦੇਖੋ ਕਿੰਨੀ ਸੋਹਣੀ ਪਲੇਨ ਬੋਟਮ ਵੀ ਤੁਸੀਂ ਲਗਾ ਸਕਦੇ ਹੋਗੇ ਅਤੇ ਬਹੁਤ ਜ਼ਿਆਦਾ ਵਧੀਆ ਕੱਪੜਾ ਹੈਗਾ, ਰਾਮ ਟੈਕਸ ਦਾ ਕੱਪੜਾ ਰਹਿਣ ਵਾਲਾ। ਪੰਜ ਸੂਟਾਂ ਤੋਂ ਘੱਟ ਭੈਣੋ ਔਡਰ ਨਾ ਕਰਿਆ ਕਰੋ।
ਕਿਉਂਕਿ ਉਹਦੇ ਵਿੱਚ ਆਪਾਂ ਨੂੰ ਖਰਚਾ ਜ਼ਿਆਦਾ ਪੈ ਜਾਂਦਾ, ਸੂਟ ਓਨੇ ਦਾ ਹੁੰਦਾ ਨਹੀਂ। ਇਸ ਕਰਕੇ ਘੱਟ ਤੋਂ ਘੱਟ ਪੰਜ ਸੂਟਾਂ ਦਾ ਆਰਡਰ ਜ਼ਰੂਰ ਦਿਆ ਕਰੋ ਅਤੇ ਸਾਰੀਆਂ ਮੇਰੀਆਂ ਭੈਣਾਂ ਜ਼ਰੂਰ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਆ ਕਰੋ। ਇਸ ਕਰਕੇ ਵੀਡੀਓ ਸਕਿੱਪ ਨਾ ਕਰਿਆ ਕਰੋ। ਦੇਖੋ ਕਿੰਨੇ ਸੋਹਣੇ ਇਹਦੇ ਵਿੱਚ ਲਾਈਟ ਕਲਰ ਵੀ ਨੇ, ਡਾਰਕ ਕਲਰ ਵੀ ਨੇ। ਜੇ ਤੁਸੀਂ ਪਲੇਨ ਬਾਟਮ ਲਾਉਣੀ ਹੁੰਦੀ ਹੈ ਜਿਹਦੇ ਨਾਲ, ਉਹ ਤੁਹਾਨੂੰ ਪਲੇਨ ਬਾਟਮ ਵੀ ਦਿੰਦੇ ਹਾਂ ਅਤੇ ਅਸੀਂ ਸਾਰੇ ਪੀਸਾਂ ਨੂੰ ਮੈਚਿੰਗ ਕਰ ਲੈਂਦੇ ਹਾਂ ਅਤੇ ਜਿਵੇਂ ਜਿਵੇਂ ਤੁਹਾਡੇ ਕਮੈਂਟਾਂ ਦੇ ਨਾਲ ਅਸੀਂ ਉਸ ਤਰ੍ਹਾਂ ਹੀ ਸੂਟ ਤੁਹਾਨੂੰ ਦਿੰਦੇ ਆਂਗੇ। ਜਿਵੇਂ ਜਿਵੇਂ ਤੁਸੀਂ ਚਾਹੁੰਦੇ ਹੋ, ਉਸ ਤਰ੍ਹਾਂ ਅਸੀਂ ਵੀਡੀਓ ਬਣਾਉਂਦੇ ਹਾਂ, ਉਸ ਤਰ੍ਹਾਂ ਹੀ ਅਸੀਂ ਸੂਟਾਂ ਦੀ ਮੈਚਿੰਗ ਕਰਦੇ ਹਾਂ ਅਤੇ ਆਲ ਓਵਰ ਵੀ ਵੇਚਦੇ ਹਾਂ। ਅਤੇ ਸੂਟ ਦੀ ਦੇਖੋ, ਇਹਦੇ ਵਿੱਚ ਥੋੜ੍ਹਾ ਡਾਰਕ ਕਲਰ ਹੈ। ਵੈਸੇ ਇਹ ਥੋੜ੍ਹੀ ਜਿਹੀ ਘੱਟ ਮੈਚ ਕਰ ਰਹੀ ਹੈ ਕਿਉਂਕਿ ਇਹਦੇ ਵਿੱਚ ਕਲਰ ਸੈਲਫ ਵਿੱਚ ਬਣਿਆ ਹੋਇਆ ਹੈ। ਕਮੀਜ਼ ਦੇ ਸ਼ਰਟ ਦੇ ਵਿੱਚ ਬਰੀਕ ਹੈ ਬੂਟੀ। ਦੇਖੋ ਅਗਲਾ ਪ੍ਰਿੰਟ, ਕਿੰਨਾ ਸੋਹਣਾ ਪ੍ਰਿੰਟ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ। ਮੇਰੀਆਂ ਭੈਣਾਂ ਵੀਡੀਓ ਨੂੰ ਬਹੁਤ ਪਿਆਰ ਦਿੰਦੀਆਂ ਨੇ। ਕੱਟ ਪੀਸਾਂ ਵਾਲੀਆਂ ਵੀਡੀਓ ਨੂੰ ਮੇਰੀਆਂ ਭੈਣਾਂ ਨੇ ਬਹੁਤ ਪਿਆਰ ਸਤਿਕਾਰ ਦੇ ਨਾਲ ਦੇਖਿਆ। ਇਸ ਕਰਕੇ ਦੇਖੋ ਕਿੰਨੇ ਸੋਹਣੇ ਪ੍ਰਿੰਟ ਡਿਜ਼ਾਈਨ ਅਸੀਂ ਵੀ ਤੁਹਾਡੇ ਲਈ ਇੰਨੀ ਗਰਮੀ ਦੇ ਵਿੱਚ ਇੰਨੀ ਮਿਹਨਤ ਦੇ ਨਾਲ ਲੱਭ ਲੱਭ ਕੇ ਲੈ ਕੇ ਆਉਂਦੇ ਕਿ ਮੇਰੀ ਭੈਣਾਂ ਨੂੰ ਪਸੰਦ ਆਉਣ। ਇਹ ਪਲੇਨ ਬਾਟਮ ਨੇ, ਜੇ ਕਿਸੇ ਕੋਲ ਕੋਈ ਸ਼ਰਟ ਵੀ ਹੁੰਦੀ, ਆਪਾਂ ਬਾਟਮਾਂ ਵੀ ਮੈਚਿੰਗ ਕਰ ਸਕਦੇ ਹਾਂ ਅਤੇ ਕਈ ਵਾਰੀ ਸਾਡੇ ਕੋਲ ਜਿਹੜੇ ਸ਼ਰਟਾਂ ਹੁੰਦੀਆਂ ਨੇ, ਅਸੀਂ ਵੀ ਮੈਚਿੰਗ ਕਰਕੇ ਹੀ ਤੁਹਾਨੂੰ ਦੇ ਦਿੰਦੇ ਆਂਗੇ। ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਨੇ ਅਤੇ ਲਾਈਟ ਵੀ ਨੇ, ਡਾਰਕ ਵੀ ਨੇ। ਸਾਰਿਆਂ ਨੂੰ ਧਿਆਨ ਦੇ ਨਾਲ ਜ਼ਰੂਰ ਦੇਖ ਲਿਆ ਕਰੋ ਅਤੇ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਆ ਕਰੋ ਸਾਰੀਆਂ ਭੈਣਾਂ। ਸਾਰਾ ਇਹ ਏਕਾ ਟੈਕਸ ਦਾ ਮਾਲ ਹੈ ਜੀ, ਕੋਈ ਕੱਪੜਾ ਹੀ ਖਰਾਬ ਨਹੀਂ ਹੋਊਗਾ, ਕੋਈ ਸ਼ਰਿੰਕ ਨਹੀਂ ਹੋਊਗਾ ਅਤੇ ਬਿਨਾਂ ਲਾਈਨਿੰਗ ਤੋਂ ਬਣਨਗੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।